ਨਾਬਾ ਵਿਖੇ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਹੋਈ ਤੱਕਾ ਮੁਕੀ ਡੀਐਸਪੀ ਨਾਬਾ ਮਨਦੀਪ ਕੌਰ ਨਾਬਾ ਦੇ ਖਿਲਾਫ ਦੀ ਦਿੱਤੀ ਗਈ ਸੀ ਕੋਲ ਡੀਐਸਪੀ ਨਾਬਾ ਦੀ ਗੱਡੀ ਨੂੰ ਰੋਕਣ ਤੇ ਹੋਇਆ ਸੰਘਰਸ਼ ਡੀਐਸਪੀ ਨਾਬਾ ਮਨਦੀਪ ਕੌਰ ਵੱਲੋਂ ਕਿਸਾਨਾਂ ਉੱਪਰ ਵਰਦੀ ਫੜਨ ਦੇ ਲਗਾਏ ਗਏ ਨੇ ਦੋਸ਼ ਕਿਸਾਨਾਂ ਦੀਆਂ ਪੱਗਾਂ ਲੱਥੀਆਂ ਕਿਸਾਨਾਂ ਦੇ ਕੱਪੜੇ ਪਾੜੇ ਗਏ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਭਾਰੀ ਤਣਾਅ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਹ ਇਹ ਹਾਲ ਜਿਹੜੇ ਦੋਸ਼ ਵੱਡੇ ਡੀਐਸਪੀ ਤੇ ਨਾਬਦਲ ਲੱਗ ਰਹੇ ਨੇ ਭਾਈ ਜੀ ਡੀਐਸਪੀ ਸਾਹਿਬ ਨੂੰ ਸਟੇਜ ਤੋਂ ਵੀ ਅਨਾਊਂਸਮੈਂਟ ਹੋਈਆ ਕਿ ਪ੍ਰਸ਼ਾਸਨਾ ਜਿਹੜੀ ਸਾਡੀ ਮੰਗ ਮੰਨੇ ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਭਾਈ ਮੋਬਾਈਲ ਕੱਢ ਲੈ ਸਾਡੀਆਂ ਜੇਬਾਂ ਦੇ ਬਟੂਆ ਹੀ ਕੱਢ ਕੇ ਲੈ ਗਿਆ ਪ੍ਰਸ਼ਾਸਨੂਰੇ ਦਾ ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਕਿੱਚਾ ਤੂੰ ਹੀ ਕਰਕੇ ਬਗੈਰ ਵਰਦੀ ਤੋਂ ਭਾਈ ਇਹ ਪੱਗ ਕਿਵੇਂ ਲਈ ਬੱਗ ਬਾਈ ਪੁਲਸ ਵਾਲਿਆਂ ਬਾਈਆਂ ਨੇ ਲਾ ਗਿਆ ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਲਫੜ ਮਾਰੇ ਨੇ ਕਿਤੇ ਸਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ ਅਸੀਂ ਕਿਹਾ ਸੀ ਵੀ ਸਾਡੀ ਜਿਹੜੀ ਸਟੇਜ ਤੋਂ ਅਨਾਉਂਸਮੈਂਟ ਹੋਈ ਆ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ ਉਹਨਾਂ ਨਾਲ ਮੀਟਿੰਗ ਕਰੋ ਮੈਡਮ ਫੇਰ ਜਾਣ ਦੇਵਾਂਗੇ ਸੋ ਆ ਦੇਖੋ ਭਰਾਵੋ ਸਾਡੇ ਕੱਪੜੇ ਵੀ ਪਾੜੇ ਗਏ ਨੇ ਬੀਐਸਪੀ ਮੈਡਮ ਕਹਿੰਦੀ ਉਹਨਾਂ ਦੀ ਵਰਦੀ ਪਾੜੀ ਗਈ ਆ ਕੀ ਦੋਸ਼ ਨੇ ਇਹ ਵਰਦੀ ਦੇਖ ਲਓ ਉਹਨਾਂ ਦੀ ਵੀ ਪਾੜੀ ਗਈ ਆ ਕਿ ਨਹੀਂ ਪਾੜੀ ਗਈ ਆ ਸਾਡੀ ਭੈਣ ਆ ਸਤਕਾਰਯੋਗ ਆ ਸਾਡੇ ਭੈਣਾਂ ਸਮਾਨ ਆ ਸਾਡੀਆਂ ਧੀਆਂ ਸਮਾਨ ਆ ਅਸੀਂ ਇਸ ਸਰਸਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਇਹ ਬੰਕਾਂ ਨੂੰ ਬਚਾਉਣ ਲੱਗੇ ਹੋਏ ਨੇ ਅਸੀਂ ਵਰਦੀ ਕਿਉਂ ਪਾੜਾਂਗੇ ਯਾਰ ਕਿਸੇ ਨੂੰ ਹੁਣ ਹੁਣ ਕੀ ਲੋਕ ਆ ਹੁਣ ਕਿਸਾਨ ਕੀ ਮੰਗ ਕਰਦੇ ਨੇ ਕਿਸਾਨ ਮੰਗੇ ਕਰਦੇ ਨੇ ਕਿ ਬੰਕ ਬੰਕ ਨੂੰ ਬਾਈ ਲੱਖਾਂ ਦੇ ਪੈਸੇ ਔਰ ਜਿਹੜੀਆਂ ਹੋਰ ਬੰਦੀਆਂ ਧਰਾਮਾਂ ਦੇ ਉੱਤੇ ਲਾ ਕੇ ਹਾਰੀ ਕਰ ਕੰਮ ਕਰਦੇ ਨਾ ਬਸ ਸਾਡਾ ਕੋਈ ਯਾਦ ਮਖੀ ਨਹੀਂ ਸਾਡਾ ਮਾਇਦ ਮਰਾਲ ਜਾਂ ਕਿਸੇ ਪ੍ਰਸ਼ਾਸਨ ਨਾਲ ਕੋਈ ਵਿਰੋਧ ਨਹੀਂ ਅਸੀਂ ਤਾਂ ਪੰਕਜ ਪੱਪੂ ਦੇ ਚੋਰਾਂ ਦੀ ਹਮਾਇਤ ਤੇ ਆ ਗਏ ਭਾਈ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੱਗਾ ਨਹੀਂ ਰਹਿਣਗੀਆਂ ਆਹ ਦੇਖ ਲੀ ਹਾਂ ਕੀ ਲੋਕਾਂ ਨੇ 22 ਦਿਨ ਦਿਹਾੜੇ ਨਾਬੇ ਸਹਿਰ ਦੇ ਵਿੱਚ ਜਿੰਦੇ ਟੁੱਟਦੇ ਨੇ ਵੱਡੀਆਂ ਚੋਰੀਆਂ ਹੁੰਦੀਆਂ ਨੇ ਅਸੀਂ ਉਹ ਚੋਰਾਂ ਨੂੰ ਫੜਿਆ ਸਥਾਨਾਂ ਨੇ ਫੜਿਆ ਇਹ ਪ੍ਰਸ਼ਾਸਨ ਦਾ ਕੰਮ ਨਹੀਂ ਜਿਹੜਾ ਅਸੀਂ ਕਰ ਰਹੇ ਹਾਂ ਲੋਕ ਇੱਧਰ ਇੱਧਰ ਦੇਖੋ ਸਾਰੇ ਇੱਧਰ ਦੇਖੋ ਜੀ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਬਾਤੇ ਜਿਹੜੇ ਪੰਕਜ ਪੱਪੂ ਦੇ ਪਰਚਾ ਹੋਇਆ ਉਹ ਵੀ ਗਿਰਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜ ਤੇ ਪੱਗਾਂ ਲਾਤੀਆਂ ਜਾਨੀ ਬਾਲ ਪੱਟਿਆ ਬਾਈ ਅੱਜ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਆ ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕੌਲੀ ਜੀ ਉਹ ਬਿਲਕੁਲ ਝੂਠ ਬੋਲਦੀ ਆ ਉਹਨਾਂ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਬਾਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰਬਈਆ ਬਈ ਅਬਦਾਲੀ ਨਾਲੋਂ ਪੈਂਦਾ ਰਬਈਆ ਅੱਜ ਮੈਡਮ ਦਾ ਇਹ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰੀ ਸਾਡੀ ਗੱਲ ਬਿਲਕੁਲ ਨਹੀਂ ਜੀ ਅਸੀਂ ਸਟੇਜ ਤੋਂ اعلان ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪੇਟੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰਬਈਆ ਇਹਨਾਂ ਇਹਨਾਂ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਪਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਜ ਰਿਹਾ ਇੱਥੋਂ ਪਤਾ ਕਦਾ ਸਾਨੂੰ ਪੱਕੇ ਚ ਪੱਕੂ ਦੇ ਨਾਲ ਇਹਨਾਂ ਦੀ ਵੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲ ਲੈਂਦੇ ਨੇ ਸਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਥੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ ਉਸ ਪ੍ਰਦਰਸ਼ਨ ਨੂੰ ਇਨ ਚੱਕ ਪਰਚਾਉ ਬਾਈ ਮੈਡਮ ਨੇ ਆ ਕੇ ਉੱਥੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ ਇਹ ਜਗ ਜਹਰਾਚਾਰੀ ਪਤਾ ਲੱਗਿਆ ਵੀ ਜਿਹੜੀ ਇੱਥੇ ਦਾ ਦੇਮਨ ਇੱਥੇ ਦਾ ਪ੍ਰਸ਼ਾਸਨ ਉਹ ਪੱਕੇ ਪੱਪੂ ਨੂੰ ਵਿਚਾਰ ਰਿਹਾ ਬਾਈ ਪੰਗ ਬਸ ਬੰਦਾ ਜਿਹੜੀ ਗੱਡੀ ਹਾਂਜੀ ਕੀ ਹੋਇਆ ਕੀ ਸੀ ਸਾਰੀ ਗੱਲ ਦੱਸੋ ਪਹਿਲਾਂ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ ਸਾਰੇ মিডিਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਬੱਪੂ ਬੰਕਚ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਛਰੇਆਂ ਫੜਾਈਆਂ ਨੇਗੀਆਂ ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ ਦੂਜੀ ਅੰਬਰਸਰਵਰੀ ਹੋਈ ਨਹੀਂ ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਰਾਓ ਕਰਾਂਗੇ ਅੱਜ ਅਸੀਂ 7 ਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਅੱਗੋਂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲੋ ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ ਜਦੋਂ ਅਸੀਂ ਭੈਣਾ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਸਾਥੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ ਮੇਰੇ ਨਾਲ ਦੀ ਸਾਡੀ ਸੂਬਾ ਉਦੇ ਬਾਲ ਪੱਟੇ ਨੇ ਸਾਡਾ ਕੀ ਕਸੂਰ ਹੈਗਾ ਅਸੀਂ ਇਨਸਾਫ ਮੰਗਦੇ ਆ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ ਅਸੀਂ ਇਨਸਾਫ ਦੀ ਮੰਗ ਕਰਦੇ ਆ ਸਾਡੀ ਜੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ ਜਿਹੜੇ ਕਹਿੰਦੇ ਵੀ ਮੈਂ ਕਿਸਾਨਾਂ ਦੇ ਨਾਲ ਆ ਇਹ ਚੋਰਾਂ ਦੀ ਸਰਕਾਰ ਹੈਗੀ ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ ਪਰ ਜਿਹੜਾ ਅੱਜ ਦਾ ਸਾਡਾ ਅਲਾਨ ਹੈਗਾ ਅਸੀਂ ਜਾਣ ਦੇ ਸਕਦੇ ਆ ਇਹ ਗੱਡੀ ਨੂੰ ਅੱਕੇ ਲੰਘਣ ਦਿੰਦੇ ਚਾਹੇ ਗੱਡੀ ਸਾਡੇ ਉੱਪਰ ਦੀ ਲੰਘਦੇ ਲੰਘ ਜੇ ਐਨਾ ਕਹਿੰਦੀ ਹਾਂ ਵੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਦਾਨਾ ਕੀ ਹੋਇਆ ਕੀ ਹੈ ਜੀ ਸਾਰੀ ਟਕਰਾਓ ਕਿਉਂ ਹੈ ਪੁਲਿਸ ਦੇ ਨਾਲ ਅਸੀਂ ਤਾਂ ਇਹ ਸ਼ਾਂਤਮਈ ਧਰਨਾ ਲਾ ਰਹੇ ਸੀ ਅਸੀਂ ਇੱਕ ਪਾਸੇ ਬੈਠੇ ਸੀ ਉਹਦਾ ਸਾਡੇ ਅਗਵਾ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ ਬਾਹਰਲਾ ਅੰਦਰ ਨਾ ਜਾਵੇ ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇਹ ਜਗ ਦੇਖੋ ਘੱਟਿਆ ਪ੍ਰਸ਼ਾਸਨ ਕਿਵੇਂ ਜਿਹੜੀ ਅੱਜ ਦੀ ਹੋਇਆ ਮਨਦੀਪ ਕੌਰ ਜੀ ਮਾ ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨਾਂ ਧੱਕਾ ਮੁਕੀ ਕਰਿਆ ਤੇ ਮੇਰੇ ਉਹਨੇ ਬਾਲ ਪੱਟੇ ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਖ ਸਮਾਰੀਆਂ ਗੰਗਾਂ ਇਹ ਕਿਥੋਂ ਦਾ ਪ੍ਰਸ਼ਾਸਨ ਹੈ ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਟੇ ਲੋਕਾਂ ਤੇ ਜੇ ਇੱਕ ਹੋ ਰਿਹਾ ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ ਅੱਜ ਸੁੱਤਾ ਪਿਆ ਇਥੋਂ ਦਾ ਪ੍ਰਸ਼ਾਸਨ ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ ਤਾਂ ਵੀ ਇਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਜ਼ਿਰਪਦਾਰ ਕਰਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ ਸਾਡੇ ਮਾਮਾਂ ਭੈਣਾਂ ਤੇ ਅੱਜ ਗਾਠੀ ਚਾਰਜ ਇੱਕ ਡੰਡਾ ਕੇ ਚੱਕਰੇ ਨੇ ਉਹ ਮਨਦੀਪ ਕਾਰਚੀ ਮਾਨੇ ਮੇਰੇ ਬਾਲ ਪੱਟੇ ਨੇ ਮੇਰਾ ਕੀ ਕਸੂਰ ਸੀ ਅਸੀਂ ਸਿੱਪ ਆਪਣੇ ਹੱਕ ਮੰਗ ਰਹੇ ਸੀ ਮਨਦੀਪ ਕੋਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ ਵਰਦੀ ਪਾੜੀ ਕੋਈ ਲੱਗਦਾ ਇਸ ਤਰ੍ਹਾਂ ਦਾ ਨਹੀਂ ਅਸੀਂ ਉਹਦੇ ਵਰਦੀ ਤਾਂ ਲੈ ਲਓ ਜੀ ਉਹਦੀ ਵਰਦੀ ਚੱਕ ਕਰ ਲਓ ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ ਕਿਵੇਂ ਸਾਡੇ ਕਿਸਾਨ ਵੀਰਾਂ ਦੇ ਲਗੇ ਧੱਕਾ ਮੁੱਕੀ ਕਰੀ ਗਈ ਕਿ ਮੈਂ ਪੱਕਾ ਤਾਰੀਆਂ ਗਈਆਂ ਇਹ ਇਥੋਂ ਦਾ ਕਟਿਆ ਪ੍ਰਸ਼ਾਸਨ ਹੈ ਜਿਹੜਾ ਦੇਮਾਨ ਦੀ ਸੈਟ ਹੈ ਤੇ ਭਗਵੰਤ ਮਾਨ ਜਿਹੜਾ ਇਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ ਇਹ ਸੱਤਾ ਤੋਂ ਸਰਕਾਰ ਚੱਲੂਗੀ ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਦਸਤਕ ਕੀਤਾ ਜਾਂਦਾ ਹੈ ਇਥੋਂ ਦਾ ਕਟਿਆ ਪ੍ਰਸ਼ਾਸਨ ਅਸੀਂ ਪਕਬਾਨ ਤਮਾਨ ਨੂੰ ਚੇਤਾਵਨੀ ਦਿੰਨੇ ਆ ਜੇ ਇਹਨੇ ਸਾਡੇ ਇਹ ਪਰੇ ਨੂੰ ਰੁਪਈ ਨੂੰ ਨਾ ਕਿ ਖੁਦਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਸਿੱਖਾ ਕਰਾਂਗੇ ਅਸੀਂ ਸਿਰ ਤੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ ਲੰਬਾ ਮੋਰਚਾ ਚੱਲੂਗਾ ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ